ਭਗਵਾਨ ਵਾਲਮੀਕਿ ਸੰਘਰਸ਼ ਸੈਨਾ ਪੰਜਾਬ ਭਾਰਤ ਦੇ ਪਰਿਵਾਰ ਵਿੱਚ ਹੋਇਆ ਵਾਧਾ। ਬਲਵਿੰਦਰ ਸਿੰਘ vice chairman, Satnam Singh Khiala general secretary, Deepak Bhandari ਜ਼ਿਲ੍ਹਾ ਪ੍ਰਧਾਨ, ਸ਼ਰਨਜੀਤ ਸਿੰਘ ਮੈਂਬਰ SBC wing ਨਿਯੁਕਤ ਕੀਤਾ ਗਿਆ। ਅੰਮ੍ਰਿਤਸਰ ਤੋਂ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਲਾ ਰਹੇ ਆ ਤੇ ਜ਼ਿਲ੍ਹਾ ਪ੍ਰਧਾਨ ਵੀ ਜਿਹੜਾ ਅੱਜ ਅਨਾਉਂਸ ਕੀਤਾ ਜਾਊਗਾ ਤੇ ਬੜੇ ਅਹੁਦੇ ਦਿੱਤੇ ਜਾਣੇ ਆ। ਉਹ ਵੀਰਾਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਤੇ ਸਾਡੀ ਪੂਰੀ ਟੀਮ ਵੱਲੋਂ ਤੇ ਸਾਡੇ ਮੁਬਾਰਕਾਂ। ਤੇ ਅਸੀਂ ਆਸ ਕਰਦੇ ਹਾਂ ਕਿ ਇਹ ਸਾਰੇ ਜਾਣੇ ਜਿਹੜੇ ਆ, ਇਹ ਇਹਨਾਂ ਆਪਣੇ ਅਹੁਦਿਆਂ ਦੀ ਗਰਿਮਾ ਨੂੰ ਰੱਖਦਿਆਂ ਹੋਇਆਂ ਬੜਾ ਵਧੀਆ ਕੰਮ ਕਰਨਗੇ। ਇਸ ਚੀਜ਼ ਨੂੰ ਲੈ ਕੇ ਜਾਵਾਂਗੇ, ਆਪਣੀ ਟੀਮ ਹੋਰ ਵੀ ਵੱਡੀ ਕਰਾਂਗੇ ਤੇ ਜਿੱਥੇ ਵੀ ਸਮਾਜ ਦੇ ਵਿੱਚ ਕੋਈ ਕੁਰੀਤੀਆਂ ਹੈਗੀਆਂ ਵਾ, ਉਹਨਾਂ ਨੂੰ ਅਸੀਂ ਕਰਦੇ ਹੋਏ ਹੁਣ ਬਾਕੀ ਜਿਹੜਾ ਵਾ ਉਹ ਚੇਅਰਮੈਨ ਸਾਹਿਬ ਥੋੜਾ ਜਿਹਾ
ਤੇ ਸਾਡੇ ਪ੍ਰੋਗਰਾਮ ਤੇ ਕਿਤੇ ਹੋਰ ਜਗ੍ਹਾ ਤੇ ਅਸੀਂ ਰੱਖਿਆ ਸੀਗਾ, ਲੇਕਿਨ ਉੱਥੇ ਥੋੜੀ ਜਿਹੀ ਜਗ੍ਹਾ ਘੱਟ ਹੋਣ ਕਰਕੇ ਸਾਨੂੰ ਥੋੜਾ ਜਿਹਾ ਚੇਂਜ ਕਰਨਾ ਪੈ ਗਿਆ ਇੱਥੇ। ਤੇ ਸਾਡੇ ਪ੍ਰਧਾਨ ਜੀ, ਭਗਵਾਨ ਵਾਲਮੀਕਿ ਸੰਘਰਸ਼ ਸੈਨਾ ਦੇ ਕੌਮੀ ਚੇਅਰਮੈਨ ਦਿਲਬਾਗ ਸਿੰਘ ਜੰਡਿਆਲਾ ਸਾਡੇ ਵਿੱਚ ਇੱਥੇ ਆਏ ਨੇ ਤੇ ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇੱਕ ਪ੍ਰੋਗਰਾਮ ਅਸੀਂ ਅਰੇਂਜ ਕੀਤਾ ਵਾ, ਜ਼ਿਆਦਾ ਵੱਡਾ ਨਹੀਂ ਕਰ ਸਕੇ, ਕੁਝ ਸਮੇਂ ਦੀ ਕਮੀ ਤੇ ਕੁਝ ਆਪਣੀਆਂ ਆਪਾਂ ਕੀ ਜ਼ਿਆਦਾ ਵੱਡਾ ਪ੍ਰੋਗਰਾਮ ਨਹੀਂ ਕਰ ਸਕੇ। ਦੋ ਚਾਰਾਂ ਦਿਨਾਂ ਦੇ ਵਿੱਚ ਸੋਚਿਆ ਸੀ ਔਰ ਦੋ ਚਾਰਾਂ ਦਿਨਾਂ ਦੇ ਵਿੱਚ ਹੀ ਅਸੀਂ ਇਹ ਕੀ ਆ ਪ੍ਰੋਗਰਾਮ ਛੋਟਾ ਜਿਹਾ ਇੱਕ ਉਲੀਕਿਆ ਵਾ। ਤੇ ਅਸੀਂ ਇਹਨਾਂ ਦਾ, ਪ੍ਰਧਾਨ ਜੀ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੇ ਤੇ ਸਾਡੇ ਵਿੱਚ ਉਹਨਾਂ ਨੇ ਹਾਜ਼ਰੀ ਭਰੀ ਆ। ਤੇ ਜਿਹੜੇ ਵੀ ਅੱਜ ਚਾਰ ਅਹੁਦੇ, ਬਹੁਤ ਵਧੀਆ ਕੰਮ ਕਰਨਗੇ। ਜਿੱਥੇ ਵੀ ਲੋੜ ਪੈਂਦੀ ਆ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਹੈਗੀ ਆ, ਤੇ ਸਾਰੇ ਅਸੀਂ ਕੀ ਆ ਰਲ ਮਿਲ ਕੇ ਇਕਜੁੱਟ ਹੋ ਕੇ ਦਿਲਬਾਗ ਸਿੰਘ ਜੀ ਦੇ ਨਾਲ ਜਾਂ ਕੋਈ ਆਪਣਾ ਇਕੱਲਾ ਵੀ ਬੰਦਾ ਅੱਗੇ ਆਪਣੇ ਕੰਮ ਨੂੰ ਤੋਰਾਂਗੇ, ਆਪਣੀ ਸੰਸਥਾ ਔਰ ਆਪਣੇ ਸਮਾਜ ਦਾ ਨਾਮ ਉੱਚਾ ਕਰਾਂਗੇ। ਜੀ। ਤੇ ਮੈਂ ਦਿਲਬਾਗ ਸਿੰਘ ਜੀ ਅੱਗੇ ਬੇਨਤੀ ਕਰ ਰਿਹਾ, ਰਿਕੁਐਸਟ ਕਰ ਰਿਹਾ ਕਿ ਜਿਹੜੇ ਚਾਰ ਅਹੁਦੇ ਆ, ਹੈਗਾ ਜੀ ਬਲਵਿੰਦਰ ਸਿੰਘ, vice chairman, vice chairman.
ਠੀਕ ਹੈ ਜੀ।
ਜੋ ਬੋਲੇ ਸੋ ਨਿਰਭੈ।
ਦੂਸਰੇ ਕੁਮਾਰ, ਡਿਸਟ੍ਰਿਕਟ ਪ੍ਰਧਾਨ।
ਠੀਕ ਹੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਿਮਰਨਜੀਤ ਸਿੰਘ ਕਾਲੀ, ਐਗਜ਼ੈਕਟਿਵ ਮੈਂਬਰ। ਰਣਜੀਤ।
ਫਿਰ ਬੋਲੋ।
ਸ਼ਰਨਜੀਤ ਸਿੰਘ ਕਾਲੀ, ਐਗਜ਼ੈਕਟਿਵ ਮੈਂਬਰ, ਭਗਵਾਨ ਵਾਲਮੀਕ ਸੰਸਥਾ।
ਜੋ ਬੋਲੇ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਲਾਸਟ ਤੇ ਹੈਗੇ ਸਤਨਾਮ ਸਿੰਘ ਖਿਆਲਾ।
ਦੇਖ ਕੇ ਜੀ ਭਾਜੀ।
ਸਤਨਾਮ ਸਿੰਘ ਖਿਆਲਾ, ਜਨਰਲ ਸਕੱਤਰ।
ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ, ਦੇਖ ਕੇ ਜੀ ਇੱਧਰ। ਭਾਜੀ, ਸਾਹਮਣੇ ਦੇਖੋ ਜੀ।
ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਰਿੰਕੂ ਭਾਈ ਆਜੋ।
ਜੋ ਬੋਲੇ ਸੋ ਨਿਰਭੈ।
ਵਾਲਮੀਕੀ ਮਹਾਰਾਜ, ਵਾਲਮੀਕੀ ਮਹਾਰਾਜ।
ਚਲੋ।
ਆਓ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ। ਵਾਲਮੀਕਿ।
ਆਹ, ਲਓ ਜੀ।
ਸਾਰੇ ਨਾਲ ਭਾਜੀ ਇਦਾਂ ਹੀ ਹੈ। ਇਹ ਕਰਤਾ ਤਾਂ ਤੁਸੀਂ ਸਾਰੇ ਦੇਖ ਕੇ ਜੀ, ਇੱਕ ਫੋਟੋ ਕਰ ਲਈ ਇੱਕ ਭਾਈ, ਦੇਖ ਕੇ ਜੀ।
ਨਾ, ਆਪਾਂ ਭਰਾ ਨਾ ਤੁਹਾਡੇ।
ਇੱਕ ਮਿੰਟ।
ਸਾਡੇ ਨਾਲ।
ਇੱਕ ਹੋਰ ਕਰ ਲਈਏ, ਵੱਡੀ ਫੋਟੋ ਕਰ ਲਈਏ।
ਫੋਟੋ।
ਆ ਭਾਜੀ, ਇੱਧਰ ਵੇਖੋ। ਹੈਲੋ, ਇੱਕ ਮਿੰਟ ਇੱਧਰ।
ਸਾਹਮਣੇ ਦੇਖਿਓ।
ਵੱਡੀ ਫੋਟੋ ਹੋ ਗਈ ਨਾ? ਤੇ ਇੱਕ ਵਾਰ ਦੇਖ ਕੇ ਜੀ। ਠੀਕ।
ਕਿ ਜਿਹੜਾ ਅੱਜ ਦੀ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੇਰਾ ਨਾਮ ਦਿਲਬਾਗ ਸਿੰਘ, ਭਗਵਾਨ ਵਾਲਮੀਕੀ ਸੰਘਰਸ਼ ਸੈਨਾ ਤੋਂ ਕੌਮੀ ਚੇਅਰਮੈਨ। ਔਰ ਅੱਜ ਦੀ ਮੀਟਿੰਗ ਜਿਹੜੀ ਆ, ਸਾਰਾ ਸਨੇਹ ਜਿਹੜਾ ਸਾਡੇ ਪੰਜਾਬ ਦੇ OBC ਦੇ ਚੇਅਰਮੈਨ ਸਾਹਿਬ ਤੀਰਥ ਭਾਜੀ ਨੂੰ ਜਾ ਰਿਹਾ ਵਾ, ਜਿਨ੍ਹਾਂ ਨੇ ਏਡੀ ਤਗੜੀ ਮੀਟਿੰਗ ਦਾ ਉਪਰਾਲਾ ਕੀਤਾ ਔਰ ਹਰ ਕਿਸੇ ਵੀਰ ਭਰਾ ਦੇ ਦੁੱਖ ਸੁੱਖ ਵੇਲੇ ਕੰਮ ਆਉਂਦੇ ਨੇ। ਇਹਨਾਂ ਨੇ ਅੱਜ ਇੱਕ ਆਪਣੀ ਸਾਰੀ ਟੀਮ, ਵਾਈਸ ਪ੍ਰਧਾਨ, ਜਨਰਲ ਸਕੱਤਰ ਤੇ ਜ਼ਿਲ੍ਹਾ ਪ੍ਰਧਾਨ ਜਿਹੜਾ ਨਿਯੁਕਤ ਕਰਾਇਆ ਉਹਨਾਂ ਭਾਜੀ, ਉਹਨਾਂ ਨੇ ਸਾਰੀ ਟੀਮ ਨੂੰ ਇਕੱਠਿਤ ਕਰਕੇ ਭਗਵਾਨ ਵਾਲਮੀਕੀ ਸੰਘਰਸ਼ ਸੈਨਾ ਦਾ ਹੋਰ ਵੀ ਮਾਣ ਸਨਮਾਨ ਵਧਾਇਆ ਵਾ। ਔਰ ਮੈਂ ਇਹ ਕਹਿੰਦਾ ਵਾਂ ਕਿ ਜਿਹੜੇ ਵੀ ਬੰਦੇ ਆਪਾਂ ਟੀਮ 'ਚ ਅੱਜ ਲਾਤ ਚੱਕੇ ਆ, ਉਹ ਸਾਰੇ ਹੀ ਤੀਰਥ ਭਾਜੀ ਦਾ ਔਰ ਭਗਵਾਨ ਵਾਲਮੀਕੀ ਸੰਘਰਸ਼ ਸੈਨਾ ਦਾ ਮਾਨ ਸਨਮਾਨ ਵਧਾ ਸਕਣ ਤੇ ਵੱਧ ਤੋਂ ਵੱਧ ਕਿਸੇ ਵੀ ਭੈਣ ਭਰਾ ਦੀ ਸੇਵਾ ਦੀ ਲੋੜ ਪੈਂਦੀ ਆ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਣ। ਔਰ ਜਿਹੜੇ ਵੀ ਕੰਮ ਸਰਕਾਰ ਜਾਂ ਪੁਲਿਸ ਨਹੀਂ ਕਰਦੀ, ਉਹਨਾਂ ਦੇ ਖਿਲਾਫ ਵੀ ਚੱਲਣਾ ਪਊਗਾ ਤੇ ਚੱਲਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨਾਮ ਬੋਲ ਕੇ ਜਿਹੜੀ ਅੱਜ ਦੀ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਤੀਰਥ ਸਿੰਘ, ਭਗਵਾਨ ਵਾਲਮੀਕਿ ਸੰਘਰਸ਼ ਸੈਨਾ ਪੰਜਾਬ ਚੇਅਰਮੈਨ। ਅੱਜ ਦੀ ਮੀਟਿੰਗ ਅਸੀਂ ਇੱਕ ਛੋਟਾ ਜਿਹਾ ਅਰੇਂਜ ਕੀਤਾ ਵਾ ਇੱਥੇ ਆਪਣੇ ਹੋਟਲ ਦੇ ਵਿੱਚ ਹੀ। ਅਸੀਂ ਚਾਰ ਬੰਦਿਆਂ ਨੂੰ ਇੱਥੇ ਭਗਵਾਨ ਵਾਲਮੀਕਿ ਸੰਘਰਸ਼ ਸੈਨਾ ਵੱਲੋਂ ਕੁਝ ਅਹੁਦਿਆਂ ਤੇ ਅਨਾਉਂਸ ਕੀਤਾ ਵਾ। ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡੀ ਸੰਸਥਾ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਔਰ ਮਿਹਨਤ ਦੇ ਨਾਲ ਜਦੋਂ ਵੀ ਸਾਨੂੰ ਪ੍ਰਧਾਨ ਜੀ ਵੱਲੋਂ ਆਵਾਜ਼ ਪੈਂਦੀ ਆ ਜਾਂ ਕੋਈ ਵੀ ਆਪਣਾ ਕਿਸੇ ਪ੍ਰਕਾਰ ਦਾ ਕੋਈ ਇਸ਼ੂ ਹੈਗਾ ਹੈ ਤੇ ਇਕੱਠੇ ਹੋ ਕੇ ਜਾਣਾ ਤੇ ਜੋ ਵੀ ਉਹਦਾ ਮੈਟਰ ਹੈਗਾ ਵਾ, ਉਹਨੂੰ ਸੋਲਵ ਕਰਨਾ ਤੇ ਜੋ ਭਗਵਾਨ ਵਾਲਮੀਕ ਸੰਘਰਸ਼ ਸੈਨਾ ਹੈ ਜਾਂ ਰਾਮ ਤੀਰਥ ਆ, ਉਹਦਾ ਨਾਂ ਉੱਚਾ ਕਰਨਾ, ਨਾ ਕਿ ਕਿਸੇ ਪ੍ਰਕਾਰ ਦਾ ਕੋਈ ਇਦਾਂ ਦਾ ਕੰਮ ਕਰਨਗੇ ਇਹ ਬੰਦੇ ਕਿ ਸੰਸਥਾ ਦਾ ਨਾਂ ਡੁਬਾਉਣ ਜਾਂ ਭਗਵਾਨ ਵਾਲਮੀਕ ਜੀ ਦਾ ਨਾਮ ਡੁਬਾਉਣ।
ਕਿੰਨੀਆਂ ਉਮੀਦਾਂ ਤੁਹਾਨੂੰ ਇਹਨਾਂ?
ਮੈਂ ਬੰਦਿਆਂ ਨੂੰ ਇਹ ਲਗਭਗ ਮੈਂ ਸਾਰਿਆਂ ਨੂੰ ਜਾਣਦਾ ਵਾਂ ਔਰ ਕਾਫੀ ਜਾਣਨ ਤੋਂ ਬਾਅਦ ਹੀ ਇਹਨਾਂ ਨੂੰ ਪ੍ਰਧਾਨ ਜੀ ਦੇ ਨਾਲ ਮੀਟਿੰਗ ਕਰਵਾਈ ਔਰ ਮੀਟਿੰਗ ਕਰਵਾਉਣ ਤੋਂ ਬਾਅਦ ਇਹਨਾਂ ਦੇ ਜਿਹੜੇ ਆ ਅਹੁਦੇ ਆ ਅਨਾਉਂਸ ਕਰਵਾਏ।
ਅੱਜ ਕਿੰਨੀਆਂ ਨਿਯੁਕਤੀਆਂ ਕੀਤੀਆਂ ਗਈਆਂ ਜੀ?
ਅੱਜ ਚਾਰ ਨਿਯੁਕਤੀਆਂ ਕੀਤੀਆਂ, ਇੱਕ ਵਾਈਸ ਚੇਅਰਮੈਨ ਬਲਵਿੰਦਰ ਸਿੰਘ ਔਰ ਦੂਸਰਾ ਡਿਸਟ੍ਰਿਕਟ ਪ੍ਰਧਾਨ ਭੰਡਾਰੀ ਜੀ, ਤੀਸਰਾ ਹੈਗਾ ਇੱਕ ਸਾਡਾ ਨੌਜਵਾਨ ਮੁੰਡਾ ਹੈ ਜਿਹਨੂੰ ਇੱਕ ਐਗਜ਼ੈਕਟਿਵ ਮੈਂਬਰ ਲਾਇਆ ਗਿਆ ਔਰ ਚੌਥਾ ਹੈਗਾ ਸਤਨਾਮ ਸਿੰਘ ਖਿਆਲੇ ਤੋਂ, ਜੋ ਪਹਿਲਾਂ ਹੀ ਭਗਵਾਨ ਵਾਲਮੀਕਿ ਸੰਘਰਸ਼ ਸੈਨਾ ਦੇ ਵਿੱਚ ਜਨਰਲ ਸਕੱਤਰ ਰਹਿ ਚੁੱਕੇ ਸੀ। ਕਿਸੇ ਕਾਰਨ ਉਹ ਇਸ ਸੰਸਥਾ ਤੋਂ ਟੁੱਟ ਗਏ ਸੀ। ਅੱਜ ਮੈਂ ਦਿਲਬਾਗ ਸਿੰਘ ਜੰਡਿਆਲਾ ਜੀ ਦਾ ਬਹੁਤ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਫਿਰ ਸੰਸਥਾ ਦੇ ਵਿੱਚ ਇਹਨਾਂ ਨੂੰ ਸ਼ਾਮਲ ਕੀਤਾ।
ਅਗਰ ਕਿਸੇ ਮੈਂਬਰ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਦੀ ਸਹਾਇਤਾ ਕਿਸ ਤਰ੍ਹਾਂ ਕੀਤੀ ਜਾਂਦੀ ਹੈ?
ਸੰਸਥਾ ਹਰ ਸਮੇਂ ਇਹਨਾਂ ਦੇ ਨਾਲ ਖੜ੍ਹੀ ਆ। ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਦਿੱਕਤ ਆ ਤੇ ਪ੍ਰਧਾਨ ਜੀ ਹਮੇਸ਼ਾ ਇਹਨਾਂ ਦੇ ਨਾਲ ਨੇ, ਸੰਸਥਾ ਇਹਨਾਂ ਦੇ ਨਾਲ ਨੇ ਤੇ ਜੋ ਵੀ ਸਾਡੇ ਅਹੁਦੇਦਾਰ ਹੈਗੇ ਨੇ, ਉਹ ਸਾਰੇ ਇਹਨਾਂ ਦੇ ਨਾਲ ਨੇ।
ਅਗਾਂਹ ਤੋਂ ਹੋਰ ਵੀ ਨਿਯੁਕਤੀਆਂ ਕੀਤੀਆਂ ਜਾਣਗੀਆਂ?
ਹਾਂਜੀ, ਜਿੱਦਾਂ ਜਿੱਦਾਂ ਕੰਮ ਅੱਗੇ ਜ਼ਰੂਰਤ ਪਵੇਗੀ, ਸਾਡੇ ਕੋਲ ਅਹੁਦੇ ਹੈਗੇ ਆ, ਪੰਜਾਬ ਦੇ ਵੀ ਹੈਗੇ ਆ, ਪੰਜਾਬ ਲੈਵਲ ਦੇ ਹੈਗੇ ਆ। ਉਹ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰਾਂਗੇ। ਅਗਰ ਬੰਦੇ ਦਾ ਕੰਮਕਾਰ ਸਹੀ ਆ ਤੇ ਉਹਨੂੰ ਕੀ ਆ, ਉਹਦੇ ਚੰਗਾ ਅਹੁਦਾ ਦੇ ਕੇ ਉਹਨੂੰ ਸਨਮਾਨਿਆ ਜਾਊਗਾ।
ਕਈ ਮੈਂਬਰ ਵੀ ਬਣਾਏ ਗਏ ਨੇ ਅੱਜ ਆਪਣੀ ਪਾਰਟੀ ਦੇ।
ਹਾਂਜੀ।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਜੀ ਅੱਗੇ ਪ੍ਰਸ਼ਾਸਨ ਦੇ ਨਾਲ?
ਅੱਜ ਕੱਲ੍ਹ ਪ੍ਰਸ਼ਾਸਨ ਕਾਫੀ ਹਰਕਤ ਦੇ ਵਿੱਚ ਆਇਆ ਵਾ। ਉਹਨਾਂ ਨੇ ਨਸ਼ਿਆਂ ਦੇ ਖਿਲਾਫ ਕਾਫੀ ਜਿਹੜੀ ਉੱਚੀ ਮੁਹਿੰਮ ਆ ਜਾਂ ਉੱਚੀ ਜੰਗ ਆ, ਉਹਨੂੰ ਛੇੜਿਆ ਹੋਇਆ ਹੈ ਤੇ ਅਸੀਂ ਪ੍ਰਸ਼ਾਸਨ ਜੋ ਵੀ ਆਪਣਾ ਪੁਲਿਸ ਹੈਗੀ ਆ, ਪੰਜਾਬ ਪੁਲਿਸ, ਉਹਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਇਹ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਕੋਹੜ ਲੱਗ ਗਿਆ, ਉਹਨੂੰ ਜਲਦੀ ਤੋਂ ਜਲਦੀ।
ਮਾਨ ਸਰਕਾਰ ਵੱਲੋਂ ਵੀ ਉਪਰਾਲਾ ਕੀਤਾ ਗਿਆ ਯੁੱਧ ਨਸ਼ਾ ਵਿਰੁੱਧ, ਕਿੱਦਾਂ ਮੰਨਦੇ ਹੋ ਉਹਨੂੰ?
ਹਾਂਜੀ, ਬਹੁਤ ਵਧੀਆ ਕੰਮਕਾਰ ਚੱਲ ਰਿਹਾ ਹੈ। ਘਰ ਢਾਹ ਰਹੇ ਨੇ, ਜਿਹੜਾ ਵੀ ਬੰਦਾ ਫੜਿਆ ਜਾ ਰਿਹਾ ਹੈ, ਜੇਲ੍ਹਾਂ ਭਰੀਆਂ ਜਾ ਰਹੀਆਂ ਨੇ। ਔਰ ਉਹਨਾਂ ਨੇ ਮੇਰੇ ਖਿਆਲ ਦੇ ਵਿੱਚ 31 ਤਰੀਕ ਤੱਕ ਇਹ ਅਨਾਉਂਸ ਕੀਤਾ ਸੀ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਕੀ ਆ ਸਮਗਲਰ ਜਿਹੜੇ ਹੈਗੇ ਆ ਜਾਂ ਵਿਦਆਊਟ ਲਾਇਸੈਂਸ ਵੈਪਨ ਵਾਲੇ ਆ, ਉਹਨਾਂ ਨੂੰ ਜਲਦੀ ਹੀ ਜੇਲ੍ਹਾਂ ਦੇ ਵਿੱਚ ਬੰਦ ਕਰਾਂਗੇ।
ਪ੍ਰਸ਼ਾਸਨ ਦਾ ਸਹਿਯੋਗ ਬਹੁਤ ਲੈ ਲਿਆ ਜੀ।
ਹਾਂਜੀ।
ਠੀਕ ਹੈ।
ਸਰ, ਆਪਣਾ ਨਾਮ ਬੋਲ ਕੇ ਅੱਜ ਨਿਯੁਕਤ ਕੀਤਾ ਗਿਆ ਤੁਹਾਨੂੰ, ਕੀ ਕਹਿਣਾ ਚਾਹੋਗੇ ਜੀ ਨਾਮ ਬੋਲ ਕੇ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕੌਮੀ ਚੇਅਰਮੈਨ ਸਰਦਾਰ ਦਿਲਬਾਗ ਸਿੰਘ ਜੀ ਦਾ ਤੇ ਸਰਦਾਰ ਤੀਰਥ ਸਿੰਘ ਭਾਜੀ ਉਹਨਾਂ ਦਾ, ਜਿਨ੍ਹਾਂ ਨੇ ਜੋਸ਼ੀ ਸਾਹਿਬ ਭਾਜੀ ਉਹਨਾਂ, ਲੱਕੀ ਹੁਣੀ ਭਾਜੀ ਹੁਣੀ ਜਿਹੜੇ ਨੇ ਆਏ ਨੇ, ਰਿੰਕੂ ਭਾਜੀ ਹੁਣੀ, ਜਿਨ੍ਹਾਂ ਨੇ ਆਣ ਕੇ ਦੁਬਾਰਾ ਸਾਨੂੰ ਜੋੜਿਆ ਇਸ ਲਾਈਨ ਦੇ ਵਿੱਚ ਆਣ ਕੇ, ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਇਹਨਾਂ ਦਾ।
ਕਿਹੜਾ ਅਹੁਦਾ ਨਿਯੁਕਤ ਕੀਤਾ ਗਿਆ ਤੁਹਾਨੂੰ ਜੀ?
ਜਨਰਲ ਸਕੱਤਰ ਪੰਜਾਬ।
ਠੀਕ ਹੈ, ਤੇ ਕਿਸ ਤਰ੍ਹਾਂ ਐਸੋਸੀਏਸ਼ਨ ਦੀ ਸਹਾਇਤਾ ਕੀਤੀ ਜਾਊਗੀ, ਕਿਸ ਤਰ੍ਹਾਂ ਉਪਰਾਲਾ ਕੀਤਾ ਜਾਊਗਾ ਜੀ?
ਜਿਸ ਤਰ੍ਹਾਂ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਵੇ ਜਾਂ ਕੋਈ ਗੱਲਬਾਤ ਸਾਨੂੰ ਆਵਾਜ਼ ਪੈਂਦੀ, ਉੱਥੇ ਹਰ ਥਾਂ 'ਤੇ ਅਸੀਂ ਜਾ ਕੇ ਪਹੁੰਚ ਕੇ ਆਪਣਾ ਪਹਿਰਾ ਦੇਵਾਂਗੇ ਜੀ। ਤੇ ਬਾਕੀ ਇਹਦੇ ਨਾਲ ਹੀ ਅਸੀਂ
ਹੋਰ ਵੀ ਨਿਯੁਕਤੀਆਂ ਕੀਤੀਆਂ ਜਾਣਗੀਆਂ ਜੀ ਮੈਂਬਰ ਹੋਰ ਵੀ?
ਬਿਲਕੁਲ ਜੀ, ਨਿਯੁਕਤੀਆਂ ਕੀਤੀਆਂ ਜਾਣਗੀਆਂ। ਜਿਉਂ-ਜਿਉਂ ਅੱਗੇ ਅੱਗੇ ਤੁਰਾਂਗੇ, ਤਿਉਂ-ਤਿਉਂ ਅਸੀਂ ਪੈੜਾਂ ਬਣਾਵਾਂਗੇ। ਜਿਵੇਂ ਸਾਨੂੰ ਠੀਕ ਲੱਗੂ ਉੱਦਾਂ ਹੀ ਸਾਨੂੰ ਦਿਲਬਾਗ ਭਾਜੀ ਹੁਣੀ ਜਿੱਦਾਂ ਵੀ ਕਹਿਣਗੇ, ਪ੍ਰਧਾਨ ਸਾਹਿਬ ਜੀ ਕਹਿਣਗੇ, ਉੱਦਾਂ ਅਸੀਂ ਕਰਾਂਗੇ ਅੱਗੇ।